ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਿਸ਼ਾ ਸਾਡਾ ਪਹਿਲੇ ਨਾਲ ਸੰਬੰਧਿਤ ਹੀ ਹੈ ਕਿ ਕੀ ਜਿਹੜਾ ਪ੍ਰੋਫੈਸਰ ਸਾਹਿਬ ਸਿੰਘ ਜੀ ਹੋਰਾਂ ਨੇ ਡਾਕਟਰ ਕੂਈ ਦੀ ਕਥਾ ਦਿੱਤੀ ਹੈ, ਕੀ ਉਹ ਕਥਾ ਗਲਤ ਹੈ ਜਾਂ ਅਸੀਂ ਉਹਦੇ ਬਾਰੇ ਗਲਤ ਸੋਚਦੇ ਹਾਂ? ਤਾਂ ਇਹਦੇ ਪ੍ਰਤੀ ਕਾਫੀ ਸੂਝਵਾਨ ਜਿਹੜੇ ਸਾਡੇ ਸਰੋਤੇ ਆ, ਉਹਨਾਂ ਨੇ ਬਹੁਤ ਪੋਜ਼ਿਟਿਵ ਨਜ਼ਰੀਏ ਤੋਂ ਵੀ ਲਿਆ, ਪਰ ਕੁਝ ਗੁਰਮੁਖ ਪਿਆਰਿਆਂ ਨੂੰ ਇਤਰਾਜ਼ ਵੀ ਹੋਇਆ। ਤਾਂ ਇਹਦਾ ਕਾਰਨ ਇਹ ਹੀ ਹੈ, ਪਹਿਲੀ ਗੱਲ ਤਾਂ ਇਹ ਬਾਬਾਣੀਆਂ ਕਹਾਣੀਆਂ ਪੁਸਤਕ ਹੈ ਪ੍ਰੋਫੈਸਰ ਸਾਹਿਬ ਸਿੰਘ ਹੋਣਾਂ ਦੀ, ਉਹਦੇ ਇੱਕ ਸੌ ਬਹੱਤਰ ਨੰਬਰ ਪੰਨੇ ਤੇ ਇਹ ਕਥਾ ਸੀ। ਅਸੀਂ ਅਰਦਾਸ ਵਿੱਚ ਵਸਾਹ ਦਾਨ ਤੇ ਭਰੋਸਾ ਦਾਨ ਮੰਗਦੇ ਹਾਂ। ਅਸਲ ਵਿੱਚ ਇਹ ਇੱਕ ਮਨੋਵਿਗਿਆਨਕ ਸਚਾਈ ਨਾਲ ਸੰਬੰਧਿਤ ਸੀ, ਕਿਉਂਕਿ ਮੈਂ ਖੁਦ ਜਿਹੜੇ ਭੂਤਾਂ ਪ੍ਰੇਤਾਂ ਵਾਲੇ ਮਰੀਜ਼ ਸੀ ਉਹਨਾਂ ਦੀ ਕਾਉਂਸਲਿੰਗ ਕਰਦਾ ਰਿਹਾ, ਅੱਜ ਵੀ ਕਰਦਾ। ਬਹੁਤ ਸਾਰੇ ਬੇਅੰਤ ਮਰੀਜ਼ ਜਿਹੜੇ ਮੰਨ ਬੈਠੇ ਸੀਗੇ ਸਾਨੂੰ ਕਿਸੇ ਨੇ ਕੁਝ ਕਰ ਦਿੱਤਾ, ਜਾਂ ਸਾਨੂੰ ਜੰਤਰ ਮੰਤਰ ਤੰਤਰ ਪਾਤੇ, ਜਾਂ ਅਸੀਂ ਟੂਣਾ ਟੱਪ ਗਏ, ਜਾਂ ਸਾਡੇ ਤੇ ਕੁਝ ਹੋ ਗਿਆ, ਜਾਂ ਬੁਰਾ ਹੋ ਗਿਆ, ਉਹਨਾਂ ਦੀ ਜਦੋਂ ਕਾਉਂਸਲਿੰਗ ਕਰੀਦੀ ਆ ਨਾ, ਤੇ ਉਹਨਾਂ ਨੂੰ ਆਪਾਂ ਸਧਾਰਨ ਗੱਲਾਂ ਨਾਲ ਪ੍ਰਭਾਵਿਤ ਨਹੀਂ ਕਰ ਸਕਦੇ। ਜਦੋਂ ਆਪਾਂ ਉਹਨਾਂ ਨੂੰ ਸ਼ਬਦ ਦਿੰਨੇ ਬਾਣੀ ਦਾ, ਭਾਵੇਂ ਦੋ ਪੰਕਤੀਆਂ ਹੀ ਹੋਣ, ਜਦੋਂ ਵਾਰ-ਵਾਰ ਉਹ ਪੜ੍ਹਦੇ ਆ ਤਾਂ ਕੁਦਰਤੀ ਇਹ ਸਾਰੇ ਮਰੀਜ਼ ਠੀਕ ਹੋਏ। ਇਹਦੇ ਬਾਰੇ ਮੈਂ ਲੰਮੀ ਕਥਾ ਲਿਖਾਂਗਾ, ਪੁਸਤਕ ਰਚ ਰਿਹਾ। ਔਰ ਇਹਦੇ ਸੰਬੰਧ ਵਿੱਚ ਵੀ ਜਿਨ੍ਹਾਂ ਨੂੰ ਲੋਕਾਂ ਨੂੰ, ਸਾਡੇ ਹੋਸਟਲ ਦੇ ਬੱਚੇ ਨੇ ਜਿਨ੍ਹਾਂ ਨੂੰ ਡਰ ਆਉਂਦਾ, ਉਹ ਗ੍ਰੈਜੂਏਸ਼ਨ ਵਾਲੇ ਵੀ ਆ, ਪੋਸਟ ਗ੍ਰੈਜੂਏਸ਼ਨ ਵਾਲੇ ਵੀ ਆ, ਉਹਨਾਂ ਦੀਆਂ ਆਪਣੀਆਂ ਕਥਾਵਾਂ ਹੁੰਦੀਆਂ ਸਨ। ਜਦੋਂ ਭੂਤਾਂ ਪ੍ਰੇਤਾਂ ਦੀਆਂ ਗੱਲਾਂ ਪੇਂਡੂ ਪੱਧਰ ਤੇ ਕਰਦੇ ਆ, ਤਾਂ ਫਿਰ ਜਿਨ੍ਹਾਂ ਨੂੰ ਨੀਂਦ ਨਹੀਂ ਆਉਂਦੀ ਰਾਤ ਨੂੰ, ਤਾਂ ਉਹਨਾਂ ਨੂੰ ਆਪਾਂ ਪ੍ਰੇਰਕ ਸ਼ਕਤੀ ਦਿੰਦੇ ਆ ਕਿ ਤੁਸੀਂ ਸੌਣ ਦੀ ਇੱਕ ਮਰਿਆਦਾ ਬਣਾਓ, ਹੱਥ ਪੈਰ ਸੁੱਚੇ ਕਰਕੇ ਤੁਸੀਂ ਮਨ ਮੰਨੋ, ਫਿਰ ਸੋਹਿਲਾ ਬਾਣੀ ਦਾ ਪਾਠ ਕਰੋ। ਸੋਹਿਲਾ ਦਾ ਨਹੀਂ ਕਰਦੇ ਤੇ ਆਹ ਸ਼ਬਦ ਇੰਨੇ ਵਾਰ ਜ਼ਰੂਰ ਪੜ੍ਹੋ ਤਾਂ ਕਿ ਤੁਹਾਡੀ ਇਕਾਗਰਤਾ ਸਥਾਪਿਤ ਹੋਵੇ। ਤਾਂ ਖੈਰ, ਕਿਉਂਕਿ ਮੇਰਾ ਸਾਰਾ ਵਿਸ਼ਾ ਗੁਰਬਾਣੀ ਬੇਸਡ ਹੈ, ਮੇਰੀਆਂ ਤਕਰੀਬਨ ਪੰਦਰਾਂ ਦੇ ਕਰੀਬ ਪੁਸਤਕਾਂ ਛਪੀਆਂ ਨੇ, ਸਾਰੀਆਂ ਗੁਰਬਾਣੀ ਆਧਾਰਿਤ ਨੇ। ਮੈਂ ਆਪਣੇ ਸੱਤ ਮਿੰਟ ਵਿੱਚ ਕਿਤੇ ਵੀ ਨਹੀਂ ਕਿਹਾ ਕਿ ਬਾਣੀ ਨੂੰ ਵਿਚਾਰ ਕੇ ਨਹੀਂ ਪੜ੍ਹਨਾ ਚਾਹੀਦਾ। ਅਸਲ ਵਿੱਚ ਉਹ ਇੱਕ ਵੱਖਰਾ ਵਿਸ਼ਾ ਸੀਗਾ। ਮੈਂ ਤਾਂ ਖੁਦ ਪਹਿਲੀ ਗੱਲ ਤੇ ਪ੍ਰੋਫੈਸਰ ਸਾਹਿਬ ਸਿੰਘ ਹੋਣਾਂ ਨੇ ਦਸ ਭਾਗਾਂ 'ਚ ਗੁਰਬਾਣੀ ਦਾ ਟੀਕਾ ਕੀਤਾ। ਜੇ ਉਹ ਇਸ ਗੱਲ ਤੇ ਹੀ ਹੁੰਦੇ ਤੇ ਉਹ ਟੀਕਾ ਕਿਉਂ ਕਰਦੇ? ਉਹਨਾਂ ਤੋਂ ਪਹਿਲਾਂ ਫਰੀਦਕੋਟੀਆ ਟੀਕਾ ਹੋਇਆ, ਭਾਈ ਬਿਸ਼ਨ ਸਿੰਘ ਗਿਆਨੀ ਜੀ ਨੇ ਅੱਠ ਭਾਗਾਂ 'ਚ ਕੀਤਾ। ਭਾਈ ਵੀਰ ਸਿੰਘ ਜੀ ਦਾ ਸੰਪੂਰਨ ਨਹੀਂ ਹੈ ਔਰ ਬਹੁਤ ਡੂੰਘਾ। ਤਾਂ ਮੈਂ ਤਕਰੀਬਨ ਚਾਰ ਪੰਜ ਇਹਨਾਂ ਟੀਕਾਕਾਰਾਂ ਦੀ ਰਚਨਾਵਾਂ ਤੋਂ ਜਿਹੜਾ ਅਰਥ ਲੈਣਾ। ਬਹੁਤ ਸਾਰੇ ਕੋਸ਼ ਨੇ ਮੇਰੇ ਪਾਸ, ਕਿਉਂਕਿ ਮੇਰੀ ਲਾਈਨ ਆ। ਮੈਂ ਤਾਂ ਇੱਕ ਇੱਕ ਅੱਖਰ ਦੇ ਵੀ ਅਰਥ ਲੱਭਦਾ। ਜਿਵੇਂ ਮੈਂ ਸੱਤਾਂ ਦਿਨਾਂ ਤੇ ਕੰਮ ਕੀਤਾ ਵੀ ਐਤਵਾਰ ਨੂੰ ਐਤਵਾਰ ਕਹਿੰਦੇ ਕਿਉਂ, ਤੇ ਭਾਰਤੀ ਸੰਸਕ੍ਰਿਤੀ ਵਿੱਚ ਜਿਹੜੇ ਅੰਧ ਵਿਸ਼ਵਾਸ ਉਹ ਕਿਹੜੇ ਨੇ, ਤੇ ਗੁਰਬਾਣੀ ਨੇ ਇਹਨਾਂ ਦਾ ਖੰਡਨ ਕਿਵੇਂ ਕੀਤਾ। ਕੁਝ ਸ਼ਬਦ ਸਾਡੇ ਵਿੱਚ ਗਲਤ ਵੀ ਪ੍ਰਚਲਿਤ ਹੋ ਗਏ, ਜਿਵੇਂ ਕੁਝ ਸੱਜਣਾਂ ਨੇ ਲਿਖਿਆ ਕਿ ਤੁਸੀਂ ਸਾਨੂੰ ਕਰਮਕਾਂਡੀ ਬਣਾ ਰਹੇ ਹੋ। ਅਸਲ ਵਿੱਚ ਕਰਮਕਾਂਡ ਸ਼ਬਦ ਦਾ ਅਰਥ ਹੋਰ ਹੁੰਦਾ, ਇਹ ਹੁੰਦਾ ਸਾਡਾ ਰੋਜ਼ ਦੇ ਕਰਮ ਦਾ ਕਾਂਡ ਕੀ ਹੈ, ਚੈਪਟਰ ਕੀ ਹੈ ਜਿਹੜਾ ਅਸੀਂ ਕਰਮ ਕਰਦੇ ਹਾਂ।
ਤਾਂ ਇਹ ਸ਼ਬਦ ਹੁੰਦਾ ਫੋਕਟ ਕਰਮਕਾਂਡ। ਜਿਵੇਂ ਦਹੀਂ ਨੂੰ ਰਿੜਕਣਾ, ਇਹ ਕਰਮਕਾਂਡ ਹੈ, ਸਾਡੇ ਕਰਮ ਦੀ ਕਿਰਿਆ ਹੈ, ਉਹਦੇ ਚੋਂ ਮੱਖਣ ਪੈਦਾ ਹੋਏਗਾ, ਲੱਸੀ ਆਏਗੀ। ਪਰ ਪਾਣੀ ਨੂੰ ਰਿੜਕਣਾ ਫੋਕਟ ਕਰਮਕਾਂਡ ਹੈ। ਹੁਣ ਇਹ ਵੀ ਅੱਗੇ ਵਿਆਖਿਆਕਾਰੀ ਦੀ ਲੋੜ ਹੈ। ਮੈਂ ਸਮਝਦਾ ਹੁੰਦਾ ਕਿ ਸਾਨੂੰ ਡੈਪਥ ਵਿੱਚ, ਡੂੰਘਾਈ ਵਿੱਚ ਵਿਚਾਰ ਦੀ ਲੋੜ ਹੈ। ਇਸ ਲਈ ਮੈਂ ਨਿਮਰਤਾ ਸਹਿਤ ਹੀ ਅਪੀਲ ਕਰ ਰਿਹਾ ਕਿ ਜੇ ਕਿਸੇ ਸੱਜਣ ਨੂੰ ਲੱਗਾ ਕਿ ਇਹ ਉਹਦਾ ਨਜ਼ਰੀਆ ਸੀਗਾ, ਇਹ ਤੁਹਾਡਾ ਸੋਚਣ ਦਾ, ਦੇਖੋ ਇੱਕ ਕਹਾਣੀ ਤੋਂ ਬਾਰਾਂ ਸੌ ਬੰਦੇ ਦਾ ਨਜ਼ਰੀਆ ਭਿੰਨ ਭਿੰਨ ਹੈ। ਅਠਾਨਵੇਂ ਪਰਸੈਂਟ ਇਹ ਹੈ ਕਿ ਨਿਤਨੇਮ ਕਰਨਾ ਬਹੁਤ ਚੰਗੀ ਗੱਲ ਹੈ, ਉਹਨਾਂ ਨੇ ਪੋਜ਼ਿਟਿਵ ਲਿਆ ਕਿ ਇਹ ਚੰਗੀ ਗੱਲ ਹੈ। ਦੋ ਪਰਸੈਂਟ ਨੂੰ ਸ਼ਾਇਦ ਲੱਗਾ ਕਿ ਕੇਵਲ ਪੜ੍ਹੀ ਜਾਣਾ। ਮੈਂ ਮੰਨਦਾ ਇਸ ਗੱਲ ਨੂੰ ਕਿ ਵਿਚਾਰ ਵੀ ਹੋਣੀ ਚਾਹੀਦੀ ਹੈ, ਅਰਥ ਵੀ ਆਉਣੇ ਚਾਹੀਦੇ ਆ, ਗਿਆਨ ਵੀ ਬਹੁਤ ਵੱਡੀ ਗੱਲ ਹੈ, ਪਰ ਗਿਆਨ ਤੋਂ ਵੱਡਾ ਭਰੋਸਾ ਤੇ ਵਿਸ਼ਵਾਸ ਵੀ ਹੁੰਦਾ। ਜਿਵੇਂ ਨਾ ਸਤਿਗੁਰਾਂ ਕਿਹਾ ਸੱਚੋਂ ਉਰੈ ਸਭ ਕੋ, ਕਹਿੰਦੇ ਸੱਚ ਤੋਂ ਸਭ ਕੁਝ ਹੀ ਥੱਲੇ ਆ, ਉਰੇ ਆ, ਪਰ ਉੱਪਰ ਸੱਚ ਚਾਰ। ਸੱਚ ਤੋਂ ਉੱਪਰ ਜਿਹੜਾ ਤੁਹਾਡਾ ਆਚਰਣ, ਤੁਹਾਡਾ ਵਿਹਾਰ, ਤੁਹਾਡਾ ਲੋਕ ਵਿਵਹਾਰ, ਉਹ ਸੱਚ ਤੋਂ ਵੀ ਉੱਪਰ ਹੁੰਦਾ। ਇਸ ਲਈ ਗਿਆਨ ਬਹੁਤ ਵੱਡੀ ਗੱਲ ਹੈ, ਹੋਣਾ ਚਾਹੀਦਾ ਹੈ, ਪੜ੍ਹੋ ਜਿੰਨਾ ਵੀ ਪੜ੍ਹ ਸਕਦੇ ਆ। ਸਿੱਖ ਸਮਾਜ ਸਗੋਂ ਘੱਟ ਪੜ੍ਹਦਾ, ਅਰਥਾਂ ਸਹਿਤ ਪੜ੍ਹੋ, ਬਹੁਤ ਚੰਗੀ ਗੱਲ ਹੈ, ਵਿਚਾਰ ਵਿਚਾਰ ਕੇ ਪੜ੍ਹੋ। ਪਰ ਇਸ ਕਥਾ ਦਾ ਮਤਲਬ ਕੇਵਲ ਭਰੋਸੇ ਨਾਲ ਸੰਬੰਧਿਤ ਸੀਗਾ ਵੀ ਵਸਾਹ ਤੇ ਭਰੋਸਾ ਕੀ ਚੀਜ਼ ਹੁੰਦਾ, ਕਿਉਂਕਿ ਮੈਂ ਇਹਨੂੰ ਪ੍ਰੈਕਟੀਕਲੀ ਸਮਾਜ ਵਿੱਚ ਬਹੁਤ ਛੋਟੀ ਉਮਰ ਦੇ ਬੱਚਿਆਂ ਤੋਂ ਲੈ ਕੇ ਬਹੁਤ ਵਡੇਰੀ ਉਮਰ ਤੱਕ ਦੇ ਬਜ਼ੁਰਗਾਂ ਤੱਕ ਜਦੋਂ ਕਾਉਂਸਲਿੰਗ ਕੀਤੀ ਆ, ਉਸ ਕਾਉਂਸਲਿੰਗ ਦੇ ਵਿੱਚੋਂ ਉਹਨਾਂ ਦੇ ਮਨ ਦੇ ਡਰ ਤੇ ਉਹਨਾਂ ਦੀਆਂ ਸੋਚਾਂ, ਉਹਨਾਂ ਦੇ ਫੁਰਨੇ, ਇਹ ਦੇਸ਼ ਵਿਦੇਸ਼ ਵਿੱਚ ਦੇ ਮੈਂ ਕਾਫੀ ਇਸ ਤਰ੍ਹਾਂ ਦੇ ਜਿਹੜਾ ਮਰੀਜ਼ਾਂ ਨਾਲ ਵਾਰਤਾ ਕੀਤੀ ਹੈ। ਇਸ ਲਈ ਜਿਹੜੇ ਸੱਜਣ ਕਹਿੰਦੇ ਵੀ ਜੇ ਹੱਡੀ ਟੁੱਟੀ ਆ ਤੇ ਉਹਦਾ ਬਾਣੀ ਨਾਲ ਇਲਾਜ ਕਰੋ, ਗੁਰੂ ਪਿਆਰਿਓ ਇੰਜ ਨਹੀਂ ਹੁੰਦਾ। ਜੇ ਕਿਸੇ ਦੀ ਕਹਿ ਲਓ ਵੀ ਚੀਰ ਫਾੜੀ ਹੋਣੀ ਆ, ਆਪਰੇਸ਼ਨ ਹੋਣਾ, ਇਹ ਇਹਦਾ ਇਲਾਜ ਨਹੀਂ ਹੈ। ਇਹ ਸਾਡੀ ਇੱਕ ਰੂਹਾਨੀਅਤ ਅਧਿਆਤਮਿਕਤਾ ਨਾਲ ਸੰਬੰਧਿਤ ਹੈ ਤੇ ਦੂਜਾ ਸਾਡੀ ਮਾਨਸਿਕ ਅਵਸਥਾ ਨਾਲ ਸੰਬੰਧਿਤ ਹੈ। ਜਿਵੇਂ ਇੱਕ ਪਾਠਕ ਸੱਜਣ ਨੇ ਪੰਜਾਂ ਵਿਕਾਰਾਂ ਦੇ ਨਾਲ ਇਹਨੂੰ ਕਿਹਾ ਕਿ ਅਸਲ ਵਿੱਚ ਪੰਜ ਵਿਕਾਰ ਸਾਡੇ ਮਨ ਨਾਲ ਸੰਬੰਧਿਤ ਨੇ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ। ਇਹ ਸਾਡੀ ਜਦੋਂ ਸਾਡੀ ਮਾਨਸਿਕ ਸ਼ਕਤੀ ਤਕੜੀ ਹੋਏਗੀ ਤਾਂ ਕੁਦਰਤੀ ਅਸੀਂ ਇਹਨਾਂ ਤੋਂ ਬਚਾਂਗੇ। ਇਸ ਲਈ ਸਭ ਤੋਂ ਵੱਡਾ ਹੁੰਦਾ ਸਾਡੀ ਭਾਸ਼ਾ ਸ਼ੈਲੀ। ਚੰਗੀ ਗੱਲ ਹੈ ਕਿ ਸਾਨੂੰ ਇਹਦੇ ਵਿੱਚ ਜਿਹੜਾ ਭਵਿੱਖ ਵਿੱਚ ਤੁਸੀਂ ਵੀ ਵੱਧ ਤੋਂ ਵੱਧ ਪੜ੍ਹੀਏ, ਵਿਚਾਰੀਏ, ਪਰ ਕੇਵਲ ਵਿਚਾਰ ਵੀ ਕਈ ਵਾਰੀ ਬੰਦੇ ਲਈ ਬੋਝ ਬਣ ਜਾਂਦੀ ਹੈ। ਕਈ ਵਾਰੀ ਬੰਦੇ ਬਹੁਤ ਗਿਆਨਵਾਨ ਹੁੰਦੇ ਆ, ਪਰ ਉਹਨਾਂ ਦੇ ਵਿੱਚ ਹੰਕਾਰ ਇੰਨਾ ਆ ਜਾਂਦਾ, ਹਉਮੈ ਇੰਨੀ ਆ ਜਾਂਦੀ ਹੈ, ਉਹ ਸਮਾਜ ਤੋਂ ਟੁੱਟ ਜਾਂਦੇ ਆ, ਜਾਂ ਫਿਰ ਉਹ ਲਕੀਰ ਖਿੱਚ ਲੈਂਦੇ ਆ ਕਿ ਸਾਰਾ ਕੁਝ ਹੀ ਗਲਤ ਹੈ। ਤੇ ਮੈਂ ਇੱਕ ਬੇਨਤੀ ਕਰਦਾ ਹੁੰਦਾ ਵੀ ਕਈ ਵਾਰੀ ਸਿੱਖਾਂ ਦੇ ਪਰਿਵਾਰਾਂ ਵਿੱਚੋਂ ਹੀ ਕੁਝ ਸੱਜਣ ਉਹ ਕਹਿੰਦੇ ਰੱਬ ਨਾਂ ਦੀ ਕੋਈ ਚੀਜ਼ ਨਹੀਂ, ਪਰ ਇਹ ਸੋਚ ਕੇ ਚੱਲੋ ਕਿ ਇੱਕ ਓੰਕਾਰ ਤੋਂ ਗੁਰਬਾਣੀ ਦੀ ਸ਼ੁਰੂਆਤ ਹੈ, ਤੇ ਜਦੋਂ ਸਿੱਖ ਸਮਾਜ ਦਾ ਹੀ ਬੱਚਾ ਕਹਿੰਦਾ ਵੀ ਰੱਬ ਨਾਂ ਦੀ ਕੋਈ ਚੀਜ਼ ਨਹੀਂ, ਤਾਂ ਕੁਦਰਤੀ ਉਹ ਇੱਕ ਓੰਕਾਰ ਤੋਂ ਮੁਨਕਰ ਹੋ ਚੁੱਕਾ ਹੈ। ਤੇ ਉਹਨੂੰ ਗਿਆਨ ਜਿੰਨਾ ਮਰਜ਼ੀ ਹੋਵੇ, ਪਰ ਉਹ ਤੁਹਾਡੇ ਉਸ ਪਾਸੇ ਵੱਲ ਨਹੀਂ ਆਏਗਾ। ਪਰ ਫਿਰ ਵੀ ਸਾਡਾ ਕੋਈ ਜਾਤੀ ਵਿਰੋਧ ਨਹੀਂ ਕਿਸੇ ਨਾਲ। ਜਿਹੜਾ ਲੋਕ ਵਿਸ਼ਵਾਸ ਤੇ ਲੋਕ ਵਿਚਾਰ ਹੁੰਦੇ ਨਾ, ਇਹ ਭਿੰਨ ਵੀ ਚਲੇ ਜਾਂਦੇ ਹੁੰਦੇ ਆ, ਤੇ ਟੀਕਾਕਾਰੀ ਵੀ ਕਦੀ ਇੱਕ ਨਹੀਂ ਹੁੰਦੀ। ਤੁਸੀਂ ਜਿੰਨੇ ਟੀਕਾਕਾਰਾਂ ਨੂੰ ਪੜ੍ਹੋਗੇ ਤਾਂ ਜਿੰਨੀ ਡੂੰਘਾਈ ਚ ਪੜ੍ਹੋਗੇ, ਕਈ ਵਾਰੀ ਤੁਹਾਨੂੰ ਬਹੁਤ ਡੂੰਘੇ ਅਰਥ ਲੱਭਣਗੇ। ਜਿਵੇਂ ਡਾਕਟਰ ਤਾਰਨ ਸਿੰਘ ਜੀ ਨੇ ਜਪਜੀ ਸਾਹਿਬ ਬਾਰੇ ਲਿਖੇ, ਜਪਜੀ ਸਾਹਿਬ ਤੇ ਤਾਂ ਸੌ ਟੀਕਾ ਹੈਗਾ। ਤਾਂ ਭਾਈ ਵੀਰ ਸਿੰਘ ਦੀ ਕਈ ਵਾਰੀ ਉਡਾਰੀ ਬਹੁਤ ਉੱਚੀ ਹੈ, ਤੇ ਕਈ ਵਾਰੀ ਫਰੀਦਕੋਟੀਆ ਟੀਕਾ ਬਹੁਤ ਡੂੰਘਾਈ ਚ ਲੈ ਜਾਂਦਾ, ਭਾਵੇਂ ਬਹੁਤ ਸੰਖੇਪ ਵਿੱਚ ਹੈ, ਤੇ ਕਈ ਵਾਰੀ ਪ੍ਰੋਫੈਸਰ ਸਾਹਿਬ ਸਿੰਘ ਜੀ ਦਾ ਪੇਸ਼ਕਾਰੀ ਦਾ ਢੰਗ ਆਪਣਾ ਉੱਚਾ ਹੋ ਜਾਂਦਾ। ਇਸ ਲਈ ਜਿਹੜਾ ਮੂਲ ਰੂਪ ਵਿੱਚ ਜਿਹੜੀ ਸ਼ਕਤੀ ਹੈ ਵਿਚਾਰ, ਉਹ ਸਾਡੇ ਲਈ ਗੁਰਬਾਣੀ ਹੈ। ਜਿਹੜੀ ਵਿਆਖਿਆਕਾਰੀ ਹੈ ਉਹ ਕੁਝ ਨਾ ਕੁਝ ਇੱਕ ਦੂਜੇ ਨਾਲੋਂ ਤੁਹਾਨੂੰ ਭਿੰਨ ਵੀ ਨਜ਼ਰ ਆਏਗੀ। ਪਰ ਉੱਥੇ ਆ ਕੇ ਅਸੀਂ ਇਸ ਸ਼ੰਕੇ ਨਹੀਂ, ਕਿਉਂਕਿ ਆਪ ਆਪਣੀ ਬੁੱਧ ਹੈ ਜੇਤੀ ਵਰਨਤ ਭਿੰਨ ਭਿੰਨ ਤੋਹੇ ਤੇਤੀ। ਜਿੰਨੀ ਕਿਸੇ ਦੀ ਬੁੱਧ ਹੈ, ਜਿੰਨੀ ਕਿਸੇ ਦੀ ਸ਼ਰਧਾ ਹੈ, ਕਿਉਂਕਿ ਬਾਹਰ ਉਹ ਕੁਝ ਆਉਣਾ ਜੋ ਸਾਡੀ ਸੋਚ ਵਿੱਚ ਹੈ, ਜੋ ਸਾਡੇ ਜੀਵਨ ਵਿੱਚ ਹੈ, ਜੋ ਸਾਡੀ ਵਿਚਾਰ ਸ਼ਕਤੀ ਵਿੱਚ ਹੈ, ਜਿਹੋ ਜਿਹੀ ਅਸੀਂ ਸੰਗਤ ਕੀਤੀ ਹੈ ਤੇ ਜਿਹੋ ਜਿਹੀ ਸਾਡੀ ਸਕੂਲਿੰਗ ਹੈ, ਅਸੀਂ ਕਿਸ ਸੰਸਥਾ ਤੋਂ ਪੜ੍ਹੇ ਹਾਂ, ਕਿਹੋ ਜਿਹੀ ਸੰਗਤ ਮਾਣੀ ਹੈ, ਕਿਸ ਤਰ੍ਹਾਂ ਦਾ ਸਾਹਿਤ ਪੜ੍ਹਦੇ ਹਾਂ, ਕਿਸ ਤਰ੍ਹਾਂ ਦੇ ਲੋਕਾਂ 'ਚ ਵਿਚਰੇ ਹਾਂ, ਕਿਸ ਲੈਵਲ ਦੇ ਲੋਕਾਂ ਦੀਆਂ ਪੁਸਤਕਾਂ ਨੂੰ ਪੜ੍ਹਿਆ ਹੈ। ਇਹਦੇ ਨਾਲ ਸਾਡੀ ਭਾਸ਼ਾ, ਸਾਡਾ ਵਿਹਾਰ, ਸਾਡੀ ਬੋਲਚਾਲ, ਸਾਡਾ ਵਰਤਾਰਾ, ਇਹ ਸਾਰਾ ਕੁਝ ਸਾਡੇ ਵਿੱਚ ਸ਼ਾਮਲ ਹੁੰਦਾ ਹੈ। ਬੋਲਣ ਵਿੱਚ ਤੇ ਲਿਖਣ ਵਿੱਚ ਬੰਦਾ ਆਪਣੇ ਅੰਦਰਲੀ ਗੱਲ ਹੀ ਕਰਦਾ ਹੈ ਵੀ ਜੋ ਉਹਦੇ ਅੰਦਰਲੇ ਖਿਆਲਾਤ ਨੇ ਨਾ, ਜੋ ਮਰਜ਼ੀ ਧਰਮੀ ਬਣੀ ਜਾਵੇ। ਕਈ ਵਾਰੀ ਸੱਜਣਾਂ ਨੇ ਕੋਈ ਸਵਾਲ ਅੱਛੇ ਵੀ ਕੀਤੇ ਨੇ ਵੀ ਲੋਕ ਸੁਧਰਦੇ ਕਿਉਂ ਨਹੀਂ ਆ, ਕੁਝ ਲੋਕ ਬਾਣੀ ਬੜੀ ਪੜ੍ਹਦੇ ਆ, ਉਹ ਬਦਲਦੇ ਕਿਉਂ ਨਹੀਂ। ਭਾਈ ਬਦਲਦੇ ਵੀ ਤਾਂ ਬੜੇ ਨੇ, ਜਿਹੜੇ ਨਹੀਂ ਬਦਲੇ ਉਹਨਾਂ ਨੂੰ ਅਮਲ ਕਰਨਾ ਚਾਹੀਦਾ। ਤਾਂ ਹੀ ਤਾਂ ਸਤਿਗੁਰੂ ਕਹਿੰਦੇ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ। ਇਸ ਲਈ ਜਿਹੜਾ ਪ੍ਰੈਕਟੀਕਲੀ ਜੀਵਨ ਹੈ, ਅਮਲੀ ਜੀਵਨ ਹੈ, ਉਹਨੂੰ ਸਮਾਜ ਜ਼ਰੂਰ ਦੇਖਦਾ ਹੈ। ਤੇ ਸੁਧਾਰ ਹਮੇਸ਼ਾ ਉਦੋਂ ਹੁੰਦਾ ਜਦੋਂ ਬੰਦਾ ਚਿੰਤਨ ਕਰਦਾ, ਚੇਤਨਾ ਕਰਦਾ। ਇਹ ਚਿੰਤਨ ਤੇ ਚੇਤਨਾ ਤੇ ਸੰਗਤ, ਤੇ ਸੰਗਤ ਵੀ ਊਤਮ ਸੰਗਤ ਊਤਮ ਹੋਵੇ ਗੁਣ ਕੋ, ਤਾਂ ਹੀ ਤਾਂ ਔਗਣਾਂ ਨੂੰ ਧੋਂਦੀ ਹੈ ਤੇ ਗੁਣਾਂ ਲਈ ਬੰਦਾ ਪ੍ਰੇਰਿਤ ਹੁੰਦਾ। ਤਾਂ ਇਸ ਲਈ ਇਹਦੇ ਵਿੱਚ ਜਿਹੜੀ ਸਾਡਾ ਵਿਸ਼ਾ ਸੀਗਾ ਕਿ ਉੱਥੇ ਕੇਵਲ ਭਰੋਸੇ ਦੀ ਗੱਲ ਸੀ, ਭਰੋਸੇ ਤੇ ਵਿਸ਼ਵਾਸ ਦੀ ਗੱਲ ਸੀ ਵੀ ਸ਼ਬਦ ਦੇ ਉੱਤੇ ਇੰਨਾ ਭਰੋਸਾ ਹੋਵੇ, ਜਿਵੇਂ ਗੁਰ ਕਾ ਸ਼ਬਦ ਰਖਵਾਰੇ, ਚੌਕੀ ਚੌਗਿਰਦ ਹਮਾਰੇ, RAM ਨਾਮ ਮਨ ਲਾਗਾ, ਜਮ ਲੱਜਾ ਏ ਕਰ ਭਾਗਾ। ਇਹਦੇ ਨਾਲ ਵੀ ਮੈਂ ਕਹਿੰਦਾ ਪ੍ਰੈਕਟੀਕਲੀ ਬਹੁਤ ਮਰੀਜ਼ ਜਿਹੜੇ ਸੀਗੇ ਉਹਨਾਂ ਨੂੰ ਸ਼ਕਤੀ ਮਿਲੀ ਹੈ। ਇਹ ਉਹ ਇੱਕ ਵੱਖਰਾ ਵਿਸ਼ਾ ਹੈਗਾ, ਗਿਆਨ ਉਸ ਤੋਂ ਇੱਕ ਵੱਖਰਾ ਰੂਪ ਲੈ ਲੈਂਦਾ। ਪਰ ਜਿਸ ਵੀ ਰੂਪ ਚ ਹੋਏ, ਸਾਡਾ ਭਰੋਸਾ ਵਿਸ਼ਵਾਸ ਤਕੜਾ ਹੋਵੇ ਕਿ ਬਾਣੀ ਸ਼ਕਤੀ ਵੀ ਹੈ, ਬਾਣੀ ਵਿਚਾਰ ਵੀ ਹੈ, ਬਾਣੀ ਰੂਹਾਨੀਅਤ ਵੀ ਹੈ, ਬਾਣੀ ਸਾਡਾ ਸਮਾਜਿਕ ਜੀਵਨ ਵੀ ਹੈ, ਬਾਣੀ ਗ੍ਰਹਿਸਥ ਜੀਵਨ ਲਈ ਵੀ ਪ੍ਰੇਰਦੀ ਹੈ, ਬਾਣੀ ਵਿੱਚ ਰਾਜਨੀਤਿਕਾਂ ਨੂੰ ਵੀ ਚੇਤਨਤਾ ਦਿੱਤੀ ਹੈ, ਸਮਾਜਿਕ ਲੋਕਾਂ ਨੂੰ ਵੀ ਦਿੱਤੀ ਹੈ, ਪ੍ਰਬੰਧਕਾਂ ਨੂੰ ਵੀ ਦਿੱਤੀ ਹੈ, ਸਾਡਾ ਨਿੱਜੀ ਜੀਵਨ ਵੀ ਹੈ, ਸਾਡਾ ਵਿਵਹਾਰ ਵੀ ਹੈ, ਸਾਡੇ ਖਾਣੇ ਪੀਣੇ ਬਾਰੇ ਵੀ ਚੇਤਨਾ ਕੀਤੀ ਹੈ, ਸਾਡੀ ਮਾਨਸਿਕ ਸਿਹਤ ਵੀ ਹੈ, ਸਾਡੀ ਸਰੀਰਕ ਸਿਹਤ ਵੀ ਹੈ। ਇਹਦੇ ਨਾਲ ਹੀ ਆਪਾਂ ਸਮਾਪਤੀ ਕਰਦੇ ਹਾਂ। ਸਤਿਗੁਰੂ ਸਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰਨ, ਆਪਸੀ ਪਿਆਰ ਬਖਸ਼ਿਸ਼ ਕਰਨ, ਅਸੀਂ ਇੱਕ ਦੂਜੇ ਦਾ ਸਤਿਕਾਰ ਕਰੀਏ ਵੀ ਤੇ ਕਰਾਈਏ ਵੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।